ਹੱਦ ਹੁੰਦੀ ਕਿਸੇ ਗੱਲ ਵਾਲੀ, ਇੱਕੋ ਗੱਲ ਤੇ ਮੇਰੇ ਮਰੀ ਜਾਣੇ ਮਰੀ ਜਾਣੇ।
ਮੇਰੀ ਗੱਲ ਸੁਣੋ, ਤੁਸੀਂ ਇੰਨੀ ਕਾਹਲੀ 'ਚ ਫੈਸਲਾ ਤੇ ਲੈ ਲਿਆ ਵਾ, ਪਰ ਤੁਸੀਂ ਇਹ ਸੋਚਿਆ ਵਾ ਵੀ ਅਸੀਂ ਜਾਵਾਂਗੇ ਕਿੱਥੇ?
ਜੋਤ, ਜਿੱਥੇ ਮਰਜ਼ੀ ਜਾਵਾਂਗੇ, ਪਰ ਇਹੋ ਜਿਹੀ ਨਰਕ ਭਰੀ ਜ਼ਿੰਦਗੀ 'ਚ ਨਹੀਂ ਮੈਂ ਰਹਿਣਾ।
ਰਮਨ, ਜੋ ਤੇ ਨਿੱਕੀ ਜਿਹੀ ਗੱਲ ਤੇ ਐਵੇਂ ਗੁੱਸਾ ਕਰਕੇ ਚੱਲ ਗਿਆ, ਇਹ ਕਿਹੜੀ ਏਡੀ ਵੱਡੀ ਗੱਲ ਸੀ? ਤੇ ਕਹਿ ਦਿੰਦਾ ਮੰਮੀ ਮੈਨੂੰ ਮਾਫੀ ਦੇ ਦਿਓ, ਮੈਂ ਨਹੀਂ ਅੱਗੇ ਤੋਂ ਇਹ ਕੰਮ ਕਰਦਾ।
ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ? ਮੇਰੇ ਕੋਲ ਮਾਫੀ ਮੰਗਣੀ ਸੀ ਉਹਨੇ? ਮੇਰੇ ਗਾੜੀ ਤਾਂ ਸਗੋਂ ਜ਼ਬਾਨ ਲੜਾਉਂਦਾ ਵਾ।
ਰਮਨ, ਇਹ ਛੋਟੇ ਛੋਟੇ ਸੀ ਜਦੋਂ ਸਾਡੀ ਭੈਣ ਪੂਰੀ ਹੋ ਗਈ। ਮੈਂ ਸੋਚਿਆ ਵੀ ਇਹ ਚੱਲ ਚਾਰ ਭਰਾ ਵਾ ਤੇ ਕਿੱਥੇ ਰੁਲਣਗੇ ਵਿਚਾਰੇ। ਤੇ ਸਾਰੀ ਉਮਰ ਨਾ ਰਮਨ ਨੂੰ ਗਲਤ ਸਮਝਦਾ ਰਿਹਾ। ਵੇਖ ਲੈ, ਇੰਨਾ ਕੰਮ ਕਰਕੇ ਗਏ, ਬੋਲ ਕੇ ਗਏ ਈ ਓ, ਤੇ ਫੇਰ ਵੀ ਕਹਿਣ ਡਈ ਵੀ ਉਹਨਾਂ ਨੂੰ ਡੱਕ ਲਓ।
ਲੈ, ਜਿਹੜੇ ਕੰਮ ਦੀ ਬੜੇ ਚਿਰ ਦੀ ਉਡੀਕ ਸੀ ਨਾ, ਉਹ ਮੈਂ ਕਰ ਹੀ ਦਿੱਤਾ ਵਾ। ਇਦਾਂ ਕਰਦੀ ਆ, ਰੁਪਿੰਦਰ ਨੂੰ ਇੱਕ ਵਾਰ ਫੋਨ ਕਰਕੇ ਦੱਸਦੀ ਆ।